ਕਿਸਾਨ ਜਥੇਬੰਦੀਆਂ ਵੱਲੋਂ 30 ਦਸੰਬਰ ਨੂੰ ਦਿੱਤੀ ਗਈ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਆਗੂਆਂ ਦੀ ਗੁਰੂ ਨਾਨਕ mini bus operator welfare association ਦੇ ਮੈਂਬਰਾਂ ਨਾਲ ਇੱਕ ਅਹਿਮ ਮੀਟਿੰਗ ਬੱਸ ਸਟੈਂਡ ਫਗਵਾੜਾ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਆਗੂਆਂ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਜਿੱਥੇ ਅਹਿਮ ਵਿਚਾਰ ਚਰਚਾ ਕੀਤੀ, ਉੱਥੇ ਹੀ ਸਤਨਾਮ ਸਿੰਘ ਸਾਹਨੀ ਨੇ ਸਮੂਹ ਬੱਸ ਆਪਰੇਟਰਾਂ ਨੂੰ ਇਸ ਪੰਜਾਬ ਬੰਦ ਦੀ ਕਾਲ ਦਾ ਸਮਰਥਨ ਦੇਣ ਦੀ ਗੱਲ ਆਖੀ।
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੀ ਪੂਰਤੀ ਲਈ ਜਿਹੜਾ ਸ਼ੰਭੂ ਤੇ ਖਨੌਰੀ ਵਿਖੇ ਅੰਦੋਲਨ ਚੱਲ ਰਿਹਾ, ਉਹਦੇ ਸਮਰਥਨ ਲਈ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਇੱਕ ਮਹੀਨੇ ਤੋਂ ਵੱਧ ਸਮੇਂ ਦੇ ਵਿੱਚ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਪੂਰਨ ਹਮਾਇਤ ਲਈ 30 ਤਰੀਕ ਨੂੰ ਜਿਹੜਾ ਪੰਜਾਬ ਬੰਦ ਦਾ ਸੱਦਾ, ਉਸ ਸੰਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜਿਹੜੇ ਟਰਾਂਸਪੋਰਟਰ ਵੀਰ ਨੇ ਸਾਡੇ ਫਗਵਾੜੇ ਦੇ ਬੱਸ ਆਪਰੇਟਰ ਯੂਨੀਅਨ, ਉਹਨਾਂ ਨਾਲ ਮੀਟਿੰਗ ਕਰਨ ਲਈ ਬੱਸ ਸਟੈਂਡ ਫਗਵਾੜਾ ਪਹੁੰਚੇ ਆ ਔਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਰੇ ਬੱਸ ਆਪਰੇਟਰ ਯੂਨੀਅਨ ਦਾ, ਸਾਡੇ ਟਰਾਂਸਪੋਰਟਰ ਵੀਰਾਂ ਦਾ। ਉਹਨਾਂ ਨੇ ਇਸ ਬੰਦ ਦਾ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਉਹ ਮੁਕੰਮਲ ਜਿਹੜਾ ਪੰਜਾਬ ਬੰਦ ਦੇ ਵਿੱਚ ਉਹ ਸ਼ਾਮਲ ਹੋਣਗੇ। ਸਾਰੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੇ ਐਸਕੇਐਮ ਵੱਲੋਂ, ਨਾਨ ਪੋਲੀਟੀਕਲ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਸ਼ਹਿਰ ਦੇ ਜਿੰਨਾ ਵਪਾਰੀ ਭਾਈਚਾਰਾ, ਦੁਕਾਨਦਾਰ ਵੀਰ ਆ, ਵਿਦਿਆਰਥੀ ਵਰਗ ਆ, ਜਿੰਨੇ ਆੜ੍ਹਤੀ ਵਰਗ ਆ, ਦੋਧੀ ਯੂਨੀਅਨ, ਟਰਾਂਸਪੋਰਟ ਯੂਨੀਅਨ, ਔਰ ਸਭ ਨੂੰ ਅਪੀਲ ਕਰਦੇ ਆ ਕਿ 30 ਤਰੀਕ ਦੇ ਜਿਹੜਾ ਮੁਕੰਮਲ ਪੰਜਾਬ ਬੰਦ ਹੈ, ਉਹਦੇ 'ਚ ਸ਼ਾਮਲ ਹੋਵੋ। ਜੀਟੀ ਰੋਡ ਫਗਵਾੜਾ ਦੇ ਵਿਖੇ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਜੀਟੀ ਰੋਡ ਜਾਮ ਹੋਊਗਾ ਤੇ ਸਾਰਿਆਂ ਨੂੰ ਉਹਦੇ 'ਚ ਪਹੁੰਚਣ ਦੀ ਅਪੀਲ ਕਰਦੇ ਹਾਂ। ਸਾਰੇ ਭਾਈਚਾਰਿਆਂ ਤੋਂ ਅਸੀਂ ਸਮਰਥਨ ਦੀ ਆਸ ਕਰਦੇ ਹਾਂ ਔਰ ਅਪੀਲ ਕਰਾਂਗੇ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੀਏ, ਆਪਸੀ ਭਾਈਚਾਰੇ ਦਾ ਸਬੂਤ ਦੇ ਕੇ ਇਸ ਬੰਦ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਅਸੀਂ ਕਿਸਾਨ ਯੂਨੀਅਨ ਨਾਲ ਸਾਡੀ ਮੀਟਿੰਗ ਹੋਈ ਆ। ਜਿਹੜਾ ਕਿਸਾਨ ਸੰਘਰਸ਼ ਚੱਲ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਬੀਜੇਪੀ ਸਰਕਾਰ ਨੇ ਸਾਡੇ ਕਿਸਾਨਾਂ ਭਾਈਆਂ ਨਾਲ ਕਿੱਦਾਂ ਧੱਕਾ ਕੀਤਾ ਔਰ ਬਾਰ-ਬਾਰ ਇਸ ਧੱਕੇ ਦੇ ਅਸੀਂ ਥੱਲੇ ਆ ਰਹੇ ਹਾਂ ਇਹਨਾਂ ਦੇ। ਸੋ ਅਸੀਂ ਰਲ ਕੇ ਸਮੂਹ ਟਰਾਂਸਪੋਰਟਰਾਂ ਨੇ ਫੈਸਲਾ ਲਿਆ ਕਿ ਅਸੀਂ 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੱਗ ਕੇ 4 ਵਜੇ ਤੱਕ ਬੱਸਾਂ ਦੀ ਮੁਕੰਮਲ ਇਹਨਾਂ ਨੂੰ ਬੰਦ ਰੱਖਾਂਗੇ ਔਰ ਕਿਸਾਨਾਂ ਦੇ ਨਾਲ ਅਸੀਂ ਸੰਘਰਸ਼ ਤੇ ਸ਼ੂਗਰ ਮਿੱਲ ਚੌਂਕ ਦੇ ਵਿੱਚ ਅਸੀਂ ਬੈਠਾਂਗੇ, ਤਾਂ ਕਿ ਕੇਂਦਰ ਦੀ ਜਿਹੜੀ ਅੰਨ੍ਹੀ ਬੋਲੀ ਸਰਕਾਰ ਆ, ਉਹਦੇ ਅਸੀਂ ਜਿਹੜੇ ਕੰਨ ਖੋਲ੍ਹ ਸਕੀਏ ਅਤੇ ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾਈਏ, ਕਿਉਂਕਿ ਅੱਜ ਸੰਘਰਸ਼ ਦੇ ਵਿੱਚ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ। ਉਹਨਾਂ ਦੀ ਕਿੰਨੀ ਵੱਡੀ ਕੁਰਬਾਨੀ ਆ, ਸਾਡੇ ਕਿਸਾਨਾਂ ਦੀ ਕਿੰਨੀ ਵੱਡੀ ਕੁਰਬਾਨੀ ਆ। ਅੱਜ ਅਸੀਂ ਜੇ ਰੋਟੀ ਖਾਂਦੇ ਆ, ਉਹ ਕਿਸਾਨਾਂ ਦੀ ਬਦੌਲਤ ਖਾਂਦੇ ਆ, ਪਰ ਅਸੀਂ ਕਿਸਾਨਾਂ ਦਾ ਜਿਹੜਾ ਸਾਰੇ ਰਲ ਮਿਲ ਕੇ ਸਾਥ ਦਈਏ, ਚਾਹੇ ਉਹ ਬੱਸਾਂ ਵਾਲੇ, ਡਰਾਈਵਰ, ਕੰਡਕਟਰ, ਸਾਰਿਆਂ ਨੂੰ ਬੇਨਤੀ ਆ ਕਿ ਉਹ ਮੁਕੰਮਲ ਤੌਰ ਤੇ ਚੱਕਾ ਬੰਦ ਕਰਕੇ ਸ਼ੂਗਰ ਮਿਲ ਚੌਂਕ ਦੇ ਵਿੱਚ ਆਉਣ। ਧੰਨਵਾਦ।